ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ। ਅੱਜ ਤੁਹਾਨੂੰ ਆਪਾਂ ਦਿਖਾਵਾਂਗੇ ਜੀ ਕੁਝ ਸੂਟ ਜਿਹੜੇ ਆਪਾਂ ਆਪ ਖੁਦ ਵਰਕ ਕਰੇ ਨੇਗੇ। ਮੇਰੀ ਇੱਕ ਭੈਣ ਦਾ ਕਮੈਂਟ ਆਇਆ ਸੀ, ਕਹਿੰਦਾ ਸਾਨੂੰ ਸੂਟ ਦਿਖਾਓ ਤੁਸੀਂ, ਵੀ ਅਸੀਂ ਇੰਨੇ ਸੂਟ ਤਾਂ ਵਰਕ ਨਹੀਂ ਕਰੇ ਕਿਉਂਕਿ ਆਪਾਂ ਕਿਹੜਾ ਕਾਰੀਗਰ ਬਿਠਾਏ ਹੋਏ ਨੇਗੇ, ਆਪਾਂ ਤਾਂ ਖੁਦ ਹੀ ਵਰਕ ਕਰਦੇ ਹੈਗੇ। ਥੋੜਾ ਥੋੜਾ ਕਰਕੇ ਘਰ ਦੇ ਕੰਮ ਹੁੰਦੇ ਨੇ, ਫਿਰ ਤੁਹਾਨੂੰ ਪਤਾ ਹਾੜੀ ਦਾ ਕੰਮ ਸੀਗਾ, ਇੰਨਾ ਆਪਾਂ ਵਰਕ ਨਹੀਂ ਹੋਏ ਇੰਨੇ ਸੂਟ ਆਪਣੇ ਤੋਂ, ਪਰ ਫਿਰ ਵੀ ਆਪਾਂ ਦੋ ਤਿੰਨ ਸੂਟ ਵਰਕ ਕਰੇ ਨੇ ਹਾੜੀ ਦੇ ਵਿੱਚ ਵਿੱਚ ਹੀ। ਕੁਛ ਇੱਕ ਸੂਟ ਆਪਾਂ ਹੁਣ ਲਾ ਰੱਖਿਆ ਅੱਡੇ ਦੇ ਉੱਪਰ। ਪਹਿਲਾ ਸੂਟ ਹੈ ਜੀ ਆਪਣਾ ਪੀਚ ਕਲਰ ਦੇ ਉੱਪਰ, ਪੀਚ ਕਲਰ ਦਾ ਸੂਟ ਹੈ ਇਹ। ਆ ਦੇਖੋ, ਇਹ ਇਹਦੇ ਘੇਰੇ ਦਾ ਵਰਕ, ਇਸ ਤਰ੍ਹਾਂ ਪੂਰੇ ਘੇਰੇ 'ਚ ਇਸ ਤਰ੍ਹਾਂ ਅੰਬੀਆਂ ਬਣੀਆਂ ਹੋਈਆਂ ਨੇਗੀਆਂ, ਅਲੱਗ-ਅਲੱਗ ਡਿਜ਼ਾਈਨ ਦੀਆਂ ਅੰਬੀਆਂ ਨੇ, ਚਾਰੋਂ ਅੰਬੀਆਂ ਅਲੱਗ ਤਰ੍ਹਾਂ ਨਾਲ ਭਰੀਆਂ ਹੋਈਆਂ ਨੇ। ਤੇ ਆ ਇਹਦੇ ਘੇਰੇ ਦੇ ਉੱਪਰ ਇਸ ਤਰ੍ਹਾਂ ਆਪਾਂ ਲਾਈਨ ਦਿੱਤੀ ਹੋਈ ਕਿ ਸਿੱਪੀ ਤੇ ਕੱਟ ਦਾਣੇ ਦੀ। ਪੀਚ ਕਲਰ ਦਾ ਸੂਟ ਹੈ ਜੀ ਇਹ। ਤੇ ਇਹ ਹੈ ਜੀ ਇਸ ਦੀ ਬਾਜੂ ਦਾ ਵਰਕ। ਤੁਸੀਂ ਕੋਈ ਵੀ ਅੰਬੀ ਬਾਜੂ ਦੇ ਉੱਪਰ ਪਵਾ ਸਕਦੇ ਹੋਗੇ, ਚਾਰ ਅੰਬੀਆਂ 'ਚੋਂ ਕੋਈ ਅੰਬੀ ਬਾਜੂ ਦੇ ਉੱਪਰ ਪੈ ਸਕਦੀ ਹੈ। ਇਹ ਇਸ ਦੀ ਬਾਜੂ ਦਾ ਵਰਕ। ਤੇ ਇਸ ਤੁਸੀਂ ਜਿਹੜੇ ਕੱਪੜੇ ਤੇ ਕਰਵਾਓਗੇ ਉਸ ਹਿਸਾਬ ਨਾਲ ਹੀ ਰੇਟ ਹੋਊਗਾ ਜੀ। ਹੁਣ ਕਿਸੇ ਨੇ ਕਿਸੇ ਕੱਪੜੇ ਤੇ ਕਰਾਉਣਾ ਤੇ ਇਕੱਲੇ ਵਰਕ ਦਾ ਰੇਟ ਹੈ ਜੀ ਪੰਦਰਾਂ ਸੌ ਰੁਪਈਆ। ਪੰਦਰਾਂ ਸੌ ਰੁਪਏ ਦੇ ਵਿੱਚ ਅਸੀਂ ਤੁਹਾਨੂੰ ਇਹ ਵਰਕ ਕਰਕੇ ਦੇ ਸਕਦੇ ਹਾਂ। ਤੇ ਬਾਕੀ ਕੱਪੜਾ ਤੁਹਾਡੀ ਆਪਦੀ ਚੋਇਸ ਦਾ ਰਹੂਗਾ। ਇਸ ਤੇ ਤੁਸੀਂ ਬਾਜੂ ਤੇ ਚਾਰਾਂ 'ਚ ਕੋਈ ਵੀ ਅੰਬੀ ਪਵਾ ਸਕਦੇ ਹੋਗੇ। ਜੇ ਤੁਸੀਂ ਮੂਹਰੀ ਵਰਕ ਕਰਾਉਣਾ, ਇਹੀ ਅੰਬੀ ਮੂਹਰੀ ਦੇ ਉੱਪਰ ਪੈ ਜਾਊਗੀ, ਫਿਰ ਤੁਹਾਨੂੰ ਅਲੱਗ ਤੋਂ ਰੇਟ ਦੱਸਿਆ ਜਾਊਗਾ, ਉਹ ਤੁਸੀਂ ਮੈਸੇਜ ਕਰਕੇ ਪੁੱਛ ਸਕਦੇ ਹੋ। ਪੰਦਰਾਂ ਸੌ ਰੁਪਈਆ ਜਿਸ ਵਰਕ ਦਾ ਰੇਟ, ਪੰਦਰਾਂ ਸੌ ਦੇ ਵਿੱਚ ਆਪਾਂ ਤੁਹਾਨੂੰ ਸੂਟ ਵਰਕ ਕਰਕੇ ਦੇ ਦਾਂਗੇ। ਇਹ ਵਾਲਾ ਸੂਟ ਵੀ ਹੁਣ ਵਰਕ ਕਰਿਆ ਜੀ, ਇਹਨੂੰ ਵੀ ਤਿੰਨ ਚਾਰ ਦਿਨ ਹੋਏ ਨੇ ਵਰਕ ਕਰੇ ਨੂੰ। ਇਹ ਸ਼ਿਮਰ ਦੇ ਉੱਪਰ ਹੈ, ਪਿੰਕ ਕਲਰ ਦਾ ਸੂਟ ਹੈ ਜੀ ਇਹ। ਇਹ ਇਸ ਤੇ ਘੇਰੇ ਦਾ ਵਰਕ, ਘੇਰੇ ਦੇ ਉੱਪਰ ਇਸ ਤਰ੍ਹਾਂ ਆਪਾਂ ਇੱਕ ਬੇਲ ਬਣਾਈ ਹੈ ਤੇ ਵਿੱਚ ਛੋਟੇ ਛੋਟੇ ਬੂਟੀਆਂ ਪਾਈਆਂ ਨੇ, ਚਾਕਾਂ ਤੱਕ ਆਪਾਂ ਇਹ ਬੂਟੀਆਂ ਪਾਤੀਆਂ। ਤੇ ਇਹ ਹੈ ਜੀ ਇਸ ਦੀ ਬਾਜੂ ਦਾ ਵਰਕ, ਬਰਾਬਰ ਤੇ ਆਪਾਂ ਇਸ ਦੇ ਬਾਜੂ ਵਰਕ ਕਰਤੇ, ਬਾਜੂ ਦੇ ਉੱਪਰ ਵੀ ਬੇਲ ਹੈ ਤੇ ਇਸ ਤਰ੍ਹਾਂ ਬੂਟੀਆਂ ਦਿੱਤੀਆਂ ਨੇ। ਤੇ ਇਸ ਤਰ੍ਹਾਂ ਆ ਦੂਜੀ ਬਾਜੂ ਹੈ। ਤੁਸੀਂ ਚਾਹੋ ਤਾਂ ਜੀ ਇਹ ਮੂਰੀ ਦੇ ਉੱਪਰ ਵੀ ਵਰਕ ਕਰਵਾ ਸਕਦੇ ਹੋ, ਬੇਲ ਕਰਵਾ ਸਕਦੇ ਹੋ, ਚਾਹੋ ਤਾਂ ਬੂਟੀਆਂ ਪਵਾ ਸਕਦੇ ਹੋ ਅੱਗੇ ਅੱਗੇ ਗੋਡੇ ਤੱਕ, ਸਾਰੇ ਉਹ ਤੇ ਗੋਡਿਆਂ 'ਚ ਪੈ ਜਾਣਗੇ ਬੂਟੀਆਂ, ਬੇਲ ਵੀ ਪਵਾ ਸਕਦੇ ਹੋ। ਤੇ ਇਸ ਇਹਦੇ ਵਰਕ ਦਾ ਜੀ ਹਜ਼ਾਰ ਰੁਪਈਆ ਰੇਂਜ ਹੈ ਇਸ ਦੀ, ਇਸ ਤਰ੍ਹਾਂ ਕਰਵਾਉਣਾ। ਜੇ ਤੁਸੀਂ ਮੂਰੀ ਦੇ ਉੱਪਰ ਕਰਵਾਉਣਾ ਹੈਗਾ ਫਿਰ ਚੌਦਾਂ ਪੰਦਰਾਂ ਸੌ 'ਚ ਹੋ ਜਾਊਗਾ ਜੀ। ਜੇ ਤੁਸੀਂ ਇੰਨਾ ਹੀ ਵਰਕ ਇਕੱਲਾ ਕਮੀਜ਼ ਵਰਕ ਕਰਾਉਣਾ ਤਾਂ ਹਜ਼ਾਰ ਰੁਪਈਆ ਰੇਂਜ ਹੈ ਜੀ ਇਸ ਦੀ। ਤੇ ਇਸ ਦੇ ਨਾਲ ਇਹ ਫਰੋਜੀ ਕਲਰ ਦੀ ਸਲਵਾਰ ਰੱਖੀ ਹੋਈ ਹੈ, ਇਹ ਸਲਵਾਰ ਹੈ ਇਸ ਨਾਲ, ਇਸ ਕਰਕੇ ਆਪਾਂ ਫਰੋਜੀ ਧਾਗਾ ਲੱਗਿਆ ਹੋਇਆ ਵਿੱਚ, ਫਰੋਜੀ ਕਲਰ ਦੀ ਸਲਵਾਰ ਹੈ ਇਹ।
ਇਹ ਹੈ ਜੀ ਕਾਟਨ ਦਾ ਸੂਟ, ਇਹ ਆਪਾਂ ਖੁਦ ਦਾ ਤਿਆਰ ਕਰਵਾਇਆ ਸੂਟ। ਇਹ ਹੈ ਜੀ ਇਸ ਦੀ ਮੂਰੀ ਤੇ ਵਰਕ ਕਰਵਾਇਆ ਆਪਾਂ ਇਸ ਤਰ੍ਹਾਂ, ਇਸ ਦੀ ਮੂਰੀ ਦਾ ਵਰਕ ਹੈ ਤੇ ਇਸ ਨਾਲ ਪ੍ਰਿੰਟਡ ਕਮੀਜ਼ ਹੈ। ਕਮੀਜ਼ ਦੇ ਉੱਪਰ ਆਪਾਂ ਨੀਚੇ ਨਾ ਘੇਰੇ ਘੇਰੇ ਤੇ ਕੱਟ ਵਰਕ ਕਰਵਾਇਆ ਹੋਇਆ, ਕੱਟਿਆ ਨਹੀਂ ਆਪਾਂ, ਕੱਟ ਵਰਕ ਘੇਰੇ ਘੇਰੇ ਤੇ ਕਰਵਾਇਆ, ਅੱਗੇ ਪਿੱਛੇ ਇਸ ਤਰ੍ਹਾਂ ਕੱਟ ਵਰਕ। ਇਹ ਪ੍ਰਿੰਟਡ ਕਮੀਜ਼ ਹੈ, ਇਹਦੇ 'ਚ ਵੀ ਪ੍ਰਿੰਟ ਹੈ, ਸਲਵਾਰ ਦੇ ਵਿੱਚ ਵੀ ਨੈਗੇਟਿਵ ਪ੍ਰਿੰਟ ਬੋਲਦੇ ਨੇ ਜਿਸ ਨੂੰ। ਤੇ ਇਸ ਤਰ੍ਹਾਂ ਮੂਹਰੀ ਦੇ ਉੱਪਰ ਆਪਾਂ ਵਰਕ ਕਰਵਾਇਆ ਤੇ ਇਸ ਨਾਲ ਕੋਟਾ ਡੋਰੀਆ ਦਾ ਆਪਾਂ ਦੁਪੱਟਾ ਰੱਖਿਆ, ਟਾਈ ਡਾਈ ਇਸ ਤਰ੍ਹਾਂ ਆਪਾਂ ਦੁਪੱਟਾ ਟਾਈ ਡਾਈ ਕਰਵਾਇਆ ਹੈਗਾ, ਵਿੱਚੋਂ ਬਲੈਕ ਹੈ ਜੀ। ਇੱਧਰ ਆਪਾਂ ਜਿਹੜਾ ਇਹ 'ਚ ਕਲਰ ਸੀਗਾ ਪੀਚ ਤੇ ਯੈਲੋ ਜਿਹਾ ਕਲਰ ਇਹਦੇ ਵਿੱਚ ਪਵਾਤਾ, ਆਲੇ ਦੁਆਲੇ ਇਸ ਤਰ੍ਹਾਂ ਬਾਰਡਰ ਬਣਵਾਤਾ। ਇੱਕ ਇਹ ਸੂਟ ਆਪਾਂ ਖੁਦ ਵਰਕ ਕਰਿਆ ਸੀ ਜੀ, ਇਹ ਹੈਵੀ ਵਰਕ ਹੈ। ਇਹ ਵੀ ਲਾਈਟ ਜਿਹੇ ਕਲਰ ਦਾ ਸੂਟ ਹੈ, ਲਾਈਟ ਗ੍ਰੀਨ ਕਲਰ ਹੈ। ਤੁਹਾਨੂੰ ਥੋੜਾ ਜ਼ਿਆਦਾ ਲਾਈਟ ਲੱਗ ਰਿਹਾ ਹੋਣਾ ਵੀਡੀਓ 'ਚ, ਪਰ ਇੰਨਾ ਲਾਈਟ ਨਹੀਂ ਹੈਗਾ, ਲਾਈਟ ਜਿਹਾ ਗ੍ਰੀਨ ਕਲਰ ਹੈ ਇਸ ਦਾ। ਤੇ ਇਸ ਦੇ ਇਸ ਤਰ੍ਹਾਂ ਸੈਂਟਰ ਪੈਨਲ ਜਾਂਦੇ ਨੇ ਉੱਪਰ ਨੂੰ, ਪਾਰੇ ਪਾਰੇ ਸੈਂਟਰ ਪੈਨਲ ਜਾਂਦੇ ਨੇ, ਦੋ ਅੰਬੀਆਂ ਦਿੱਤੀਆਂ ਹੋਈਆਂ ਨੇ ਘੇਰੇ ਦੇ ਉੱਪਰ। ਤੇ ਇਸ ਦੇ ਸਿੱਪੀ ਕੱਟ ਦਾਣਾ ਤੇ ਦਬਕੇ ਦਾ ਵਰਕ ਹੈ ਜਿਸ ਦੇ ਉੱਪਰ। ਤੇ ਇਹ ਹੈ ਜੀ ਇਸ ਦੀ ਚਾਹੇ ਬਾਜੂ ਤੇ ਵਰਕ ਕਰ ਲਓ, ਚਾਹੇ ਤੁਸੀਂ ਮੂਰੀ ਦੇ ਉੱਪਰ ਕਰ ਲਓ। ਇਹ ਇਸ ਦੀ ਬਾਜੂ ਦਾ ਵਰਕ ਹੈ। ਤੁਸੀਂ ਚਾਹੇ ਤਾਂ ਮੂਰੀ ਤੇ ਵੀ ਵਰਕ ਕਰਵਾ ਸਕਦੇ ਹੋ, ਕੱਲੀ ਅੰਬੀ ਵੀ ਪਵਾ ਸਕਦੇ ਹੋ ਮੂਰੀ ਤੇ ਕੱਲੀ, ਚਾਹੇ ਤੁਸੀਂ ਬੇਲ ਬਾਜੂ ਤੇ ਪਵਾ ਕੇ ਹਲਕੀ ਕਰ ਲਓ ਬਾਜੂ ਤੇ ਮੂਰੀ ਨੂੰ ਜ਼ਿਆਦਾ ਹੈਵੀ ਕਰ ਲਓ, ਇਸ ਤਰ੍ਹਾਂ ਅੰਬੀ ਪਵਾ ਲਓ, ਉਹ ਤੁਹਾਡੀ ਮਰਜ਼ੀ ਰਹੂਗੀ। ਤੇ ਇਸ ਦਾ ਰੇਟ ਹੈ ਜੀ ਇਸ ਦਾ ਵਰਕ ਵਰਕ ਦਾ ਇਕੱਲੇ ਦਾ ਪੱਚੀ ਸੌ ਰੁਪਈਆ। ਪੱਚੀ ਸੌ ਦੇ ਵਿੱਚ ਤੁਹਾਨੂੰ ਅਸੀਂ ਇਹ ਵਰਕ ਕਰਕੇ ਦੇ ਸਕਦੇ ਹਾਂ। ਤੇ ਬਹੁਤ ਹੀ ਸੋਹਣਾ ਹੈਵੀ ਵਰਕ ਹੈ ਜੀ, ਥੋੜਾ ਲਾਈਟ ਕਲਰ ਤੇ ਹੈ ਇਹ ਤਾਂ ਉਹ ਲੱਗ ਰਿਹਾ। ਥੋੜਾ ਜਿਹਾ ਨਾ ਆਪਾਂ ਡਾਰਕ ਕਲਰ ਤੇ ਕਰਨਾ ਸੀ ਔਰ ਸਾਡੇ ਕੋਲ ਇਹੀ ਘਰੇ ਸੂਟ ਪਿਆ ਸੀ, ਆਪਾਂ ਇਹ ਸੂਟ ਤੇ ਟਰੇਸ ਤਾਰ ਕੇ ਤੇ ਆਪਾਂ ਵਰਕ ਕਰ ਲਿਆ। ਉਹ ਇੱਕ ਪਹਿਲਾ ਸੂਟ ਹੀ ਮੈਨੂੰ ਲੱਗਦਾ ਇਹ ਵਰਕ ਕਰਿਆ ਸੀ, ਇੱਕ ਪਹਿਲਾਂ ਹੈ ਥੋੜਾ ਹਲਕਾ ਸੂਟ ਵਰਕ ਕਰਿਆ ਸੀ, ਉਸ ਤੋਂ ਬਾਅਦ ਇਹ ਸੂਟ ਵਰਕ ਕਰਿਆ ਸੀ ਆਪਾਂ, ਕਿਉਂਕਿ ਹੈਂਡ ਵਰਕ ਆਪਾਂ ਨੂੰ ਪਹਿਲਾਂ ਤੋਂ ਹੀ ਆਉਂਦਾ ਸੀਗਾ। ਪਹਿਲਾਂ ਆਪਾਂ ਬਹੁਤ ਸੂਟ ਵਰਕ ਕਰੇ ਹੋਏ ਨੇਗੇ, ਘੱਟੋ ਘੱਟ ਬਾਰਾਂ ਤੇਰਾਂ ਸਾਲ ਪਹਿਲਾਂ ਆਪਾਂ ਹੈਂਡ ਵਰਕ ਕਰਿਆ ਕਰਦੇ, ਉਸ ਤੋਂ ਬਾਅਦ ਛੱਡ ਦਿੱਤਾ ਸੀ ਤੇ ਹੁਣ ਦੁਬਾਰਾ ਤੋਂ ਇਹ ਕੰਮ ਆਪਾਂ ਸਟਾਰਟ ਕਰਿਆ ਹੈਗਾ। ਤੇ ਹੋਰ ਨਹੀਂ ਜੇ ਆਪਦੇ ਘਰੇ ਆਪਣੇ ਸੂਟ ਵਰਕ ਕਰਕੇ ਤਾਂ ਆਪਾਂ ਪਾ ਹੀ ਸਕਦੇ ਹੈਗੇ। ਕੋਈ ਵੀ ਭੈਣ ਨੇ ਸਿੱਖਣਾ ਹੋਵੇ, ਕੋਈ ਇੰਨਾ ਔਖਾ ਕੰਮ ਨਹੀਂ ਹੈਗਾ ਇਹ, ਬਸ ਥੋੜਾ ਜਿਹਾ ਮਿਹਨਤ ਤਾਂ ਲੱਗਦੀ ਹੈ ਜੀ, ਟਾਈਮ ਚੋਂ ਟਾਈਮ ਕੱਢਣਾ ਪੈਂਦਾ ਹੈਗਾ। ਹੁਣ ਘਰ ਦੇ ਕੰਮ ਵੀ ਕਰਨੇ, ਬੱਚੇ ਵੀ ਸਾਂਭਣੇ ਤੇ ਉੱਪਰੋਂ ਵਰਕ, ਫਿਰ ਚਲੋ ਐਂ ਜੀ ਆਪਾਂ ਨਹੀਂ ਅੱਠ ਦਿਨਾਂ 'ਚ ਸੂਟ ਉਤਰ ਜਾਂਦਾ, ਆਪਦੇ ਸੂਟ ਵਰਕ ਕਰਕੇ ਤਾਂ ਆਪਾਂ ਪਾ ਹੀ ਸਕਦੇ ਹੈਗੇ। ਤੇ ਜੇ ਇਹਨਾਂ 'ਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਭੇਜ ਸਕਦੇ ਹੋ, ਸੂਟ ਵਰਕ ਕਰਵਾ ਸਕਦੇ ਹੋ। ਫੈਬਰਿਕ ਵੀ ਆਪਾਂ ਆਪਦੇ ਕੋਲੋਂ ਲੈ ਸਕਦੇ ਹੋ, ਤੁਸੀਂ ਜਿਹੜਾ ਫੈਬਰਿਕ ਕਹੋਗੇ ਆਪਾਂ ਉਸ ਤੇ ਵਰਕ ਕਰਕੇ ਤੁਹਾਨੂੰ ਦੇ ਦਾਂਗੇ। ਫੈਬਰਿਕ ਤੁਹਾਡੀ ਮਰਜ਼ੀ ਦਾ ਰਹੂਗਾ, ਤੁਸੀਂ ਕੋਈ ਵੀ ਸ਼ਿਮਰ ਤੇ ਕਰਵਾਉਣਾ, ਔਰਗੈਂਜਾ ਤੇ ਕਰਵਾਉਣਾ, ਕਿਸੇ ਵੀ ਕੱਪੜੇ ਤੇ ਕਰਵਾਉਣਾ ਤਾਂ ਆਪਾਂ ਕਰਕੇ ਦੇ ਸਕਦੇ ਹਾਂ। ਤੇ ਪਲੀਜ਼ ਨਾਲੇ ਨਾ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਹਾਨੂੰ ਸੂਟ ਕਿਸ ਤਰ੍ਹਾਂ ਦੇ ਲੱਗੇ। ਆਪਾਂ ਇੰਨੇ ਸਾਲ ਬਾਅਦ ਦੁਬਾਰਾ ਤੋਂ ਵਰਕ ਕਰਨ ਲੱਗੇ ਆ ਤੇ ਸਾਨੂੰ ਪਤਾ ਵੀ ਲੱਗੇ ਵੀ ਆਪਾਂ ਕਿਸ ਤਰ੍ਹਾਂ ਦਾ ਵਰਕ ਕਰਿਆ ਹੈ ਨਾ, ਤੁਹਾਡੇ ਤੋਂ ਪਤਾ ਲੱਗੂਗਾ ਵੀ ਵਰਕ ਵਧੀਆ ਕਿ ਨਹੀਂ ਹੈਗਾ। ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਵੱਧ ਤੋਂ ਵੱਧ ਕਰ ਲਓ ਜੀ ਸਬਸਕ੍ਰਾਈਬ। Thank you.